ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਅੱਜ ਆਖਰੀ ਦੌਰ ਦੇ ਚੋਣਾਂ ਦੇ ਵਿੱਚ ਰੋਡ ਸ਼ੋਅ ਕਰਦੇ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਇੱਕ ਖੁੱਲੀ ਗੱਡੀ ਜੀਪ ਦੇ ਵਿੱਚ ਸਵਾਰ ਹੋ ਕੇ ਗੁਰਜੀਤ ਸਿੰਘ ਔਜਲਾ ਅਤੇ ਡਾਕਟਰ ਰਾਜਕੁਮਾਰ, ਜਿਹੜੇ ਪੂਰਵ ਵਿਧਾਇਕ ਦੇ ਨਾਲ ਨਾਲ ਓਪੀ ਸੋਨੀ ਡਿਪਟੀ ਜਿਹੜੇ ਪੂਰਵ ਸੀਐਮ ਹੈ, ਉਹ ਗੁਰਜੀਤ ਸਿੰਘ ਔਜਲਾ ਦੇ ਨਾਲ ਰੋਡ ਸ਼ੋਅ ਕਰਦੇ ਕਰਦੇ ਨਜ਼ਰ ਆ ਰਹੇ ਆ। ਤੇ ਅੱਜ ਆਖਰੀ ਦੌਰ ਦੇ ਚੋਣ ਜਿਹੜੇ ਅੱਜ ਆਖਰੀ ਦੌਰ ਦੇ ਚੋਣ ਹੈ ਤੇ ਅੱਜ ਆਖਰੀ ਵਾਰ ਚੋਣ ਜਿਹੜੇ ਕਰਦੇ ਜਿਹੜਾ ਚੋਣ ਪ੍ਰਚਾਰ ਕਰਦੇ ਗੁਰਜੀਤ ਸਿੰਘ ਔਜਲਾ ਨਜ਼ਰ ਆ ਰਹੇ, ਕਿਉਂਕਿ ਅੱਜ 6 ਵਜੇ ਕਰੀਬ ਜਿਹੜੇ ਚੋਣ ਪ੍ਰਚਾਰ ਬੰਦ ਹੋ ਜਾਏਗਾ। ਸੋ ਗੁਰਜੀਤ ਸਿੰਘ ਔਜਲਾ ਦੀ ਤਸਵੀਰਾਂ ਦੇਖ ਸਕਦੇ ਹੋ ਤੇ ਲੋਕ ਵੀ ਸਾਡੇ ਨਾਲ ਮੌਜੂਦ ਹੈ, ਗੱਲ ਕਰਾਂਗੇ। ਕੀ ਲੱਗਦਾ ਪਿਆ ਜੀ?
ਸਿੰਘ ਜੀ ਔਜਲਾ ਜਿੱਤੇਗਾ ਜੀ ਜਿੱਤੇਗਾ। Amritsar ਤੋਂ ਨੰਬਰ 1 ਤੇ ਵਧੀਆ ਤੋਂ ਵਧੀਆ ਵੋਟਾਂ ਲੈ ਕੇ।
ਉਹ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕੀ ਲੱਗਦਾ ਵਾ, ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਲੱਗਦਾ ਵਾ ਕਿਹੜਾ ਉਮੀਦਵਾਰ ਅੱਗੇ ਜਾਏਗਾ?
ਜਾ ਵੀ ਸਕਦੇ ਆ ਸਾਰੇ, ਜਾ ਸਕਦੇ ਆ।
ਬਾਕੀ ਉਮੀਦਵਾਰਾਂ ਬਾਰੇ ਕੀ ਕਹੋਗੇ?
ਕਹਿ ਸਕਦੇ ਆ।
ਭਾਜੀ, ਕੀ ਲੱਗਦਾ ਤੁਹਾਨੂੰ?
ਔਜਲਾ ਸਾਹਿਬ ਹੀ ਆਣਗੇ, 3 ਨੰਬਰ ਬਟਨ ਪ੍ਰੈਸ ਕਰੋ ਬਸ।
ਸੋ ਤਸਵੀਰਾਂ ਤੁਸੀਂ ਇੱਕ ਵਾਰੀ ਫੇਰ ਦੇਖ ਸਕਦੇ ਹੋ ਗੁਰਜੀਤ ਸਿੰਘ ਔਜਲਾ ਦੀਆਂ। ਗੱਲ ਕਰਨ ਦੇ ਇੱਕ ਵਾਰੀ ਕੋਸ਼ਿਸ਼ ਕਰਾਂਗੇ ਗੁਰਜੀਤ ਸਿੰਘ ਔਜਲਾ ਦੇ ਨਾਲ ਕਿ ਆਖਿਰ ਕੀ ਉਹਨਾਂ ਨੂੰ ਲੱਗਦਾ ਵਾ ਇਸ ਵਾਰ ਕੀ। ਭਾਜੀ ਔਜਲਾ ਸਾਹਿਬ, ਕੀ ਲੱਗਦਾ ਹੈ ਇਸ ਵਾਰੀ ਅੱਜ ਆਖਰੀ ਦੌਰ ਦਾ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅੱਜ ਬਹੁਤ ਖੁਸ਼ੀ ਹੈ, ਲੋਕਾਂ ਨੇ ਮਨ ਬਣਾ ਲਿਆ ਹੈਟ੍ਰਿਕ ਬਣਾਉਣ ਦਾ, ਤੀਜੀ ਵਾਰ ਚੁਣ ਕੇ ਭੇਜਣਗੇ ਲੋਕ। ਮੈਨੂੰ ਮਾਣ ਆ Amritsar ਵਾਸੀਆਂ ਤੇ। 1 ਤਰੀਕ ਨੂੰ 3 ਨੰਬਰ ਬਟਨ ਦਬਾ ਕੇ ਕਾਂਗਰਸ ਪਾਰਟੀ ਦੀ ਇੰਡੀਆ ਅਲਾਇੰਸ ਦੀ ਸਰਕਾਰ ਬਣਾਉਣ ਜਾ ਰਹੇ ਆ।
ਮੁੱਦੇ ਕਿਹੜੇ ਰਹਿਣਗੇ? ਪਹਿਲ ਦੇ ਆਧਾਰ ਤੇ ਕੰਮ ਕਿਹੜਾ ਰਹਿ ਗਿਆ?
ਕੋਈ ਆਪਾਂ ਬਹੁਤ ਡਿਸਕਸ ਕਰ ਚੁੱਕੇ, ਬਸ ਹੁਣ Amritsar ਦਾ ਵਿਕਾਸ ਲਈ ਹਨੇਰੀ ਲਿਆਵਾਂਗੇ।
ਸੋ ਇਹ ਸਨ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਇਸ ਵਾਰੀ ਲੋਕਾਂ ਦਾ ਭਰਪੂਰ ਪਿਆਰ ਉਹਨਾਂ ਨੂੰ ਮਿਲ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਲਗਾਤਾਰ ਆਖਰੀ ਦੌਰ ਦਾ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ। ਅੱਜ 6 ਵਜੇ ਪ੍ਰਚਾਰ ਜ਼ਰੂਰ ਬੰਦ ਹੋਏਗਾ, ਉਸ ਤੋਂ ਬਾਅਦ 1 ਤਰੀਕ ਨੂੰ VOTING ਹੋਏਗੀ ਤੇ 4 ਤਰੀਕ ਨੂੰ ਇਸ ਦੇ ਨਤੀਜੇ ਆਣਗੇ। ਲੇਕਿਨ Amritsar ਦੇ ਲੋਕ ਕਿਹਦੇ ਦੇ ਉੱਪਰ ਜਿਹੜਾ ਸੰਸਦ ਦਾ ਜਿਹੜਾ ਤਾਜ ਪਾਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar.